Okay, uh... oh don't we'll oh know ਹਜੇ ਬੱਚੇ ਦਾ ਮਾਪਾਪ ਨਹੀਂ ਪਹੁੰਚਿਆ ਰੋਡ ਤੇ ਲਿਖਿਆ ਸੀ ਕਿ ਅੱਜ ਇਹ ਜ਼ਿਲ੍ਹਾ ਫਾਜ਼ਿਲਕਾ ਰਾਜੂਟੀ ਚੈਨਲ ਮਮੇ ਤੇ ਰੇਤੀ ਬਾਪਰੇ ਦਾ ਮਾਪਾਪ ਦੇ ਗੁਲਾਬ ਤੋਂ ਦਿੱਤੇ ਸੰਦੀਪ ਸੰਦੀਪ ਡਾਕਟਰ ਦੇ ਘਰ ਪਹੁੰਚਿਆ ਪਤਾ ਲੱਗਿਆ ਕਿ ਇੱਕ ਹੀ ਬੱਚਾ ਸੀ ਇਹਨਾਂ ਦਾ ਲਗਭਗ 12 ਆਸ ਹੋਇਆ ਕਿ ਬੱਚੇ ਗਏ ਸੀ ਪਿੰਨੋ ਕਟਿੰਗ ਕਰਾਣ ਅੱਛਾ ਜਿੱਦੇ ਕਰਕੇ ਉਹਤੇ ਟਾਈਮ ਨਹੀਂ ਸੀਗਾ ਤਾਂ ਉਵੇਂ ਗਏ ਨੇ ਐਕਟ ਵਾਤੇ ਉਵੇਂ ਵਾਪਸ ਚਲੇ ਆ ਜਿੰਦੇ ਕਰਕੇ ਰੋਡ ਤੇ ਆਦੇ ਹੱਥ ਆ ਰਹੇ ਸੀ ਹੱਥ ਤੇ ਯਾਨੀ ਕਿ ਦੂਜੇ ਰੌਂਡ ਦਾ ਨਾ ਦੇ ਮੋੜਨ ਲੱਗੇ ਨੇ ਤੇ ਮਗਰੋਂ ਗੱਡੀ ਆਈ ਜਿਹਦੀ ਸਪੈਸਟ ਹੈ ਉਹਦੇ ਕੋਲ ਬ੍ਰੇਕ ਨਹੀਂ ਲੱਗੀ ਜਾਂ ਗੱਡੀ ਸੰਭਲੀ ਨਹੀਂ ਬੱਚੇ ਵੱਜੇ ਨੇ ਤਾਂ ਕੁਝ ਟਾਈਮ ਮਗਾ ਤਰੀਕੇ ਲੱਗੇ ਨੇ ਐਕਟ ਵਾਤੇ ਸੀ ਗੱਡੀ ਵੱਜੀ ਬਿਲਹਰੋ ਅਗੇ ਨਾਮ ਕੀ ਨੇ ਨਾ ਦੁਨ ਦਾ ਇਨਾ ਬੱਚੇ ਦਾ ਨਾਮ ਇੱਕ chant ਤੇ ਇੱਕ ਦਾ ਨਾਮ ਹੈ ਉਹ ਰੀਤਪ੍ਰੂਪ ਸਿੰਘ ਹੈ ਅੱਛਾ ਸਾਨੋਪਰਾਇ ਸਿੰਘ ਬਾਦ ਅਸੀਂ ਆਏ ਸੀ ਡਾਕਟਰ ਕੋਲ ਲੈ ਕੇ ਆਏ ਸੀ ਉਹ ਨੱਪੇ ਲਈ ਬੱਚੇ ਖਤਮ ਸੀਗੇ ਦੋਨੋਂ ਦੋਨੋਂ ਦੇਖਦੇ ਸੀ ਬੱਚਾ ਉਹ ਬੱਚੇ ਸੀਗੇ ਕ੍ਰੋਸ ਕਰਨ ਲੱਗੇ ਨੇ ਗੱਡੀ ਅਣਜਾਣੇ ਅਣਜਾਣੇ ਹੁੰਦੇ ਉਹ ਵੱਜ ਗਈ ਏ ਕਿਚੁਾਈ ਜਿੰਦੀ ਗੱਡੀ ਫਾਈਟ ਸੀਗੀ ਉਹਦੇ ਕੋਲ ਬ੍ਰੇਕ ਨਹੀਂ ਲੱਗੀ ਜਦ ਕੋੱਚੇ ਬੱਚੇ ਨੇ ਪਿੱਛੇ ਵੇਖਿਆ ਹੈ ਜਾਂ ਨਹੀਂ ਹੈ ਉਹ ਮੋਕ ਤੇ ਤੁਨ ਕੋਲੇ ਗਈ ਸੀਗੀ ਬਸ ਘਰੋਂ ਘਟੰਕਰਾਨ ਗਏ ਸੀ ਰਸਤੇ ਬੱਚੇ ਜਦੋਂ ਵਾਪਸੀ ਆ ਰਹੇ ਸੀ ਤਾਂ ਐਕਸੀਡੈਂਟ ਹੋਇਆ ਕਿਤੇ ਕਰਕੇ ਐਕਸੀਡੈਂਟ ਹੋਇਆ ਮਸਪੈਂਡ ਦੇ ਬਾਹਰ ਜੀਟੀ ਰੋਡ ਤੇ ਇੱਕ ਪੈਂਡ ਨਿਕਲਦਾ ਈ ਨਾ ਸੀ ਕਿ ਕਿੰਨੇ ਕੰਵਰਸਿਟੇ ਮੇਰਾ ਬੇਟਾ ਦਾ ਨਾਮ ਆ ਸ਼ਾਂਤ ਸ੍ਰੀ 14 ਸਾਲ ਦਾ ਬੰਮਰ ਸੀ ਤੇ ਦੂਸਰਾ ਗੇੜਾ ਦਾ ਦੋਸਤ ਸੀ ਸਰੂਪ ਸਿੰਘ ਉਹਨੇ 14 ਸਾਲ ਦੀ ਇੱਕੋ ਹੀ ਕਲਾਸ ਇੱਕੋ ਹੀ ਕਲਾਸ ਜਿਹੜੇ ਸਕੂਲ ਸੀਗੀ ਮੇਰਾ ਬੇਟਾ ਮੰਡਲਾ ਦੁਕਾ ਗਲੋਰੀਅਸ ਹੈ ਤੇ ਉਹ ਆਪਣੇ ਪੈਂਡ ਵਿੱਚ ਹੀ ਫੜਦਾ ਸਰਕਾਰ ਹਾਸਾ ਬਾਪਰੇ ਕਿਵੇਂ ਕਿਸ ਤਰ੍ਹਾਂ ਬਾਪਰੇ ਜੀ ਪਤਾ ਲੱਗ ਜੀ बस इन आ रहे से बस टक्कर ही हुई है सामने नोवा गड्डी से तो उनके बच्चे टकरा गए फड़ फड़ ले गए ने जड़ा हां जी के कितने पेन प्रा सी के जी बच्चे तोड़े कितने बच्चे मेरे दो बच्चे सी एक तो फेक के गुड ए कर बस को छोड़ने मांग कर एक बेटा सी वो भी टोर मैं की मांग कर ਮੈਂ ਕੁਛ ਦੇ ਮਾਫ ਕਰਦਾ ਮੈਂ ਨਹੀਂ ਦੋਨੇ ਮਾਫ ਕਰ ਦੋਨੇ ਮੁੰਡੇ ਕਟਿੰਗ ਕਰਾਉਣ ਆਸਤੇ ਨਿਕਲੇ ਸੀ ਹਾਂਜੀ ਡਰਾਈਵਰ ਦਾ ਪਤਾ ਲੱਗਾ ਸੀ ਜਲਾਲਪੁਰ ਦਾ 10 ਰਨ ਮੈਨੂੰ ਪੂਰਾ ਮੈਂ ਤਵੇਖੇ ਨਿੰਦ ਰਿਆ ਬੰਨਾ ਮੈਂ ਗੱਡੀ ਵੇਖੇ ਸੰਦਾ ਦੀ ਪੈ ਗਈ ਜਦੋਂ ਮੈਂ ਗਿਆ ਸੀ ਤਾਂ ਕਾਫੀ ਕਾਠ ਸੀ ਮੈਂ ਮੌਕੇ ਤੇ ਪਹੁੰਚ ਗਿਆ ਅੱਛਾ ਚੱਕ ਮੈਂ ਹੀ ਲਿਆਇਆ ਸੀ ਚੁਗਗਲਾਵ ਸਿੰਘ ਬੈ ਖਾਸ ਵਿੱਚ ਦੋਨੋਂ ਮੁੰਡੇ ਉੱਥੇ ਦੋਨੋਂ ਹੀ ਵੀ ਆਪਣੇ ਗੌਂਡੀ ਦੇ ਰਿਸਟਰ ਵਿੱਚ ਲਿਖ ਜਾ ਫਿਰ ਵੀ ਪਾਈਚਾਰਾ ਬਣਿਆ ਬਹੁਤ ਵਧੀਆ ਘਟਨਾ ਬਹੁਤ ਵੱਡੀ ਗਵਾਪੀ ਦੋ ਬੱਚੇ ਡੈਥ ਹੋਈ ਤਾਂ ਇਹਨਾਂ ਦੇ ਮੰਮੀ ਪਾਪਾ ਜਾਣਕਾਰੀ ਉਹ ਚੋਨਾ ਲਾਉਣ ਗਏ ਵਿਚਾਰੇ ਜੀ ਤੇ ਇਹ ਮੁੰਡੇ ਗਿਆ ਸੀ ਕਟਿੰਗ ਕਰਾਉਣ ਦੁਕਾਨ ਤੇ ਜੀ ਵਾਪਸ ਆ ਰਹੇ ਸੀ ਜੀ ਉੱਥੇ ਪਤਾ ਨਹੀਂ ਅਚਾਨਕ ਕਿਵੇਂ ਐਕਸੀਡੈਂਟ ਹੋਇਆ ਦੋ ਮੁੰਡੇ ਸੀ ਇੱਕ ਮਿੰਟੂ ਡਾਕਟਰ ਦਾ ਮੁੰਡਾ ਇੱਕੇ ਮੁੰਡਾ ਸੀਗਾ ਦੋਵਾਂ ਦੀ ਡੈਥ ਹੋ ਗਈ ਸਾਨੂੰ ਫੋਨ ਗਿਆ ਬਈ ਐਕਸੀਡੈਂਟ ਹੋ ਠੀਕ ਹੈ ਜੀ ਤੁਸੀ ਬੱਚੇ ਦੇ ਕੀ ਦਾਦਾ ਹਾਂ ਅੱਲਾਹ ਬਖਸ਼ੇ ਜੀ ਅਹ ਦੱਸਿਆ ਜੀ ਜਲਾਲਾਬਾਦ ਤੋਂ ਗੱਡੀ ਆ ਰਹੀ ਸੀ ਨੋਵਾ ਸੀ ਜੀ ਤੇ ਇਹ ਬੱਚੇ ਵੀ ਟਾਣੀ ਮੁੰਨਿਸ਼ੀਰਾ ਕਟਿੰਗ ਕਰਾਉਣ ਗਿਆ ਜੀ ਵਾਲਾਂ ਦੇ ਤੇ ਵਾਪਸ ਆਉਂਦੇ ਸੀ ਆਪਣੇ ਚੁਗੇਗਲਾਬ ਨੂੰ ਜੀ ਤੇ ਮੱਚੇ ਨੇ ਪਿੱਛੇ ਨਹੀਂ ਦੇਖਿਆ ਯਾ ਗੱਡੀ ਨੂੰ ਇਹ ਇਕਦਮ ਜਿਆਦੇ ਪੈਟਰੋਲ ਨਾਲ ਗੱਡੀ ਮੋੜ ਐਕਟਰ ਮੋੜਦੀ ਹੈ ਜੀ ਤੇ ਮਗਰ ਗੱਡੀ ਰਫਤਾਰ ਸੀ ਉਹ ਸਿੱਧੀ ਬੱਚਿਆਂ ਦੇ ਆ ਕੇ ਇਕਟਾ ਦੇ ਵਿੱਚ ਵੱਜੀ ਹੈ ਤੇ ਮੌਕੇ ਤੇ ਦੋਨੋਂ ਬੱਚੇ ਦੀ ਮੌਤ ਹੋ ਗਈ ਸੀ ਜੀ ਨਾਮ ਨੇ ਕਿਹਨੇ ਕਿਹਾ ਇਹ ਇੱਕ ਦੀ ਉਮਰ 14 ਸਾਲ ਹੈ ਜੀ ਜਿਹੜਾ ਸ਼ਾਂਤ ਹੈ ਜੀ ਤੇ ਜਿਹੜਾ ਸੰਦੀਪ ਹੈ ਜੀ ਇਹਦੀ ਕਰੀਬ 12 12.5 ਸਾਲ ਦੇ ਇਹ ਪੜ੍ਹਦੇ ਸੀ ਕਿ ਹਾਂ ਜੀ ਦੋਵੇਂ 7ਵੀਂ ਕਲਾਸ ਇੱਕ ਪੜ੍ਹਦੇ ਇਕੱਠੇ ਇੱਕ ਸਕੂਲ ਤੇ ਜੀ ਦੋਸਤ ਸੀਗੇ ਹਾਂ ਜੀ ਦੋਸਤ ਸੀਗੇ ਹਾਂ ਜੀ ਆਪ ਦੋਸਤ ਇਹ ਦੋਨੇ ਉੰਨੇ ਉੱਤ ਇਉਂ ਤੇ ਮੌਕੇ ਦੀ ਮੌਤ ਹੋ ਗਈ ਸੀ ਜੰਨਾ ਦੀ ਤੇ ਬੰਦਾ ਕੌਣ ਸੀਗਾ ਜਿਹਦੀ ਗੱਡੀ ਨਾਲ ਟਕਰਾਈ ਉਹ ਬਲਵਿੰਦਰ ਸਿੰਘ ਨਾਮ ਦੱਸ ਰਿਹਾ ਜੀ ਅੱਛਾ ਹਾਂਜੀ ਤੇ ਗ੍ਰਿਫਤਾਰ ਕੀਤਾ ਅੱਜ ਗ੍ਰਿਫਤਾਰ ਕੀਤਾ ਹੈ ਜੀ ਤੇ ਕੀ ਕਾਰਵਾਈ ਹਮਲੇ ਚ ਲਿਆ ਗਈ 174 ਦੀ ਕਾਰਵਾਈ ਕਰ ਰਹੀ ਉਹ ਮਾਪਿਆਂ ਦੇ ਬਿਆਨਾਂ ਦੇ ਪਰਿਵਾਰ ਦੇ ਦੋਨਾਂ ਦੇ ਪਰਿਵਾਰਾਂ ਦੇ ਸੈਂਟੀ ਨਾਲ 174 ਦੀ ਕਾਰਵਾਈ ਕਰ ਰਹੇ ਨੇ ਕੱਲੇ ਕੱਲੇ ਦੱਸ ਰਿਹਾ ਜੀ ਦੋਨਾਂ ਅੱਛਾ ਉਹ ਹੁਣ ਜਾ ਕੇ ਦੇਖ ਲੈਣੇ ਆ ਜੀ ਕੈਮਰਾ ਚੈੱਕ ਕਰਾਂਗੇ ਜੀ ਕੈਮਰੇ ਲੱਗ ਜੂਗਾ ਇਹ ਇੱਕ ਵੈਯੂ ਨਾਕਸ ਆਪੋਇੰਟਮੈਂਟ ਕਰਾ ਰਹੇ ਜੀ ਹਾਂ ਇਹ ਬੱਚੇ ਕਾਦੇ ਤੇ ਸਵਾਰ ਤੇ ਸੀ ਇਹ ਐਕਟਵਾ ਤੇ ਜੀ ਇਹ ਕਰੋ ਮਤਲਬ ਇਹ ਕਟਿੰਗ ਕਰਾਣਾ ਹਾਂ ਜੀ ਕਰੋ ਕਟਿੰਗ ਕਰਾਉਣ ਵਾਸਤੇ ਆਪਸਾ ਆ ਰਹੇ ਜੀ